ਜੇ ਤੁਹਾਡੇ ਬੈਂਕਾਂ ਦੇ ਕੰਮ ਪੈਂਡਿੰਗ ਪਏ ਨੇ ਤੇ ਜਲਦੀ ਜਲਦੀ ਉਹਨਾਂ ਨੂੰ ਨਿਪਟਾ ਲਵੋ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਛੁੱਟੀਆਂ ਹੋਣ ਜਾ ਰਹੀਆਂ ਨੇ। ਜੀ ਬਿਲਕੁਲ, ਤੁਸੀਂ ਸਹੀ ਸੁਣ ਰਹੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਅਕਤੂਬਰ ਮਹੀਨੇ ਦੇ ਵਿੱਚ ਕਰੀਬ-ਕਰੀਬ 17 ਕੁ ਦਿਨ ਬਚੇ ਨੇ ਔਰ ਜਿਨ੍ਹਾਂ ਦੇ ਵਿੱਚੋਂ ਇਹ ਮੰਨਿਆ ਜਾ ਰਿਹਾ ਹੈ ਕਿ 11 ਦੇ ਕਰੀਬ ਛੁੱਟੀਆਂ ਜਿਹੜੀਆਂ ਨੇ ਉਹ ਹੋਣਗੀਆਂ ਔਰ ਇਹਨਾਂ 11 ਛੁੱਟੀਆਂ ਦੇ ਨਾਲ ਸ਼ਨੀ ਐਤਵਾਰ ਦੀਆਂ ਛੁੱਟੀਆਂ ਜਿਹੜੀਆਂ ਨੇ ਉਹ ਵੀ ਰਲ ਰਹੀਆਂ ਨੇ। ਇੱਥੇ ਇਹ ਦੱਸਣਯੋਗ ਹੈ ਕਿ ਜਦੋਂ ਅਸੀਂ ਗੱਲ ਕਰਦੇ ਹਾਂ 11 ਤੇ 12 ਅਕਤੂਬਰ ਦੀ, 11 ਤੇ 12 ਅਕਤੂਬਰ ਨੂੰ ਛੁੱਟੀਆਂ ਸੀ ਔਰ ਇਹ ਦੋਨੋਂ ਛੁੱਟੀਆਂ ਜਿਹੜੀਆਂ ਨੇ ਆਰਬੀਆਈ ਦਾ ਮੰਨਣਾ ਹੈ ਕਿ ਪੂਰੇ ਨਿਯਮਾਂ ਦੇ ਹਿਸਾਬ ਦੇ ਨਾਲ ਪੂਰੇ ਦੇਸ਼ ਦੇ ਵਿੱਚ ਲਾਗੂ ਹੋਈਆਂ ਸੀ। ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀਆਂ ਵੱਖਰੀਆਂ ਵੱਖਰੀਆਂ ਛੁੱਟੀਆਂ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਸ਼ਨੀਵਾਰ ਤੇ ਐਤਵਾਰ ਵੀ ਆਉਂਦਾ ਹੈ, ਕਿਉਂਕਿ ਚੌਥੇ ਸ਼ਨੀਵਾਰ ਤੇ ਚੌਥੇ ਐਤਵਾਰ ਦੀ ਛੁੱਟੀ ਜਿਹੜੀ ਹੈ ਉਹ ਵੀ ਰਲ ਜਾਂਦੀ ਹੈ। ਔਰ ਨਾਲ ਦੀ ਨਾਲ ਜਦੋਂ ਅਸੀਂ ਦੀਵਾਲੀ ਦੀ ਆਮਦ ਦੀ ਗੱਲ ਕਰਦੇ ਹਾਂ ਤੇ ਦੀਵਾਲੀ ਵਾਲੇ ਦਿਨ ਵੀ ਜਿਹੜੀ ਹੈ ਉਹ ਛੁੱਟੀ ਹੈ। ਉਸ ਤੋਂ ਬਾਅਦ 18, 19 ਸ਼ਨੀਵਾਰ ਐਤਵਾਰ ਦੀ ਛੁੱਟੀ ਹੈ ਔਰ 20, 21 ਦੀ ਦੀਵਾਲੀ ਦੀ ਛੁੱਟੀ ਮੰਨੀ ਜਾ ਰਹੀ ਹੈ। ਗੋਵਰਧਨ ਪੂਜਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ, 22, 23 ਦੀ ਵੀ ਛੁੱਟੀ ਹੈ ਔਰ 25 ਤਰੀਕ ਨੂੰ ਫਿਰ ਚੌਥਾ ਸ਼ਨੀਵਾਰ ਆ ਜਾਂਦਾ ਹੈ, ਫਿਰ ਐਤਵਾਰ ਆ ਜਾਂਦਾ ਹੈ। ਔਰ ਉਸ ਤੋਂ ਬਾਅਦ ਜਦੋਂ ਅਸੀਂ ਗੱਲ ਕਰਦੇ ਹਾਂ ਛਠ ਪੂਜਾ, ਵੱਖਰੇ ਵੱਖਰੇ ਸਟੇਟਸ ਦੇ ਵਿੱਚ ਉਹ ਮਨਾਈ ਜਾ ਰਹੀ ਹੈ ਔਰ ਇਸ ਦੇ ਨਾਲ ਨਾਲ ਜਿਹੜਾ ਹੈ ਸਰਦਾਰ ਵੱਲਭ ਭਾਈ ਪਟੇਲ ਜਯੰਤੀ ਵੀ ਆ ਰਹੀ ਹੈ। ਸੋ ਜਦੋਂ ਵੀ ਇਹੋ ਜਿਹੀਆਂ ਛੁੱਟੀਆਂ ਬਹੁਤ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪਹਿਲਾਂ ਤੋਂ ਹੀ ਆਪਣੀ ਤਿਆਰੀ ਕਰਕੇ ਰੱਖੀਏ ਤਾਂ ਕਿ ਜਿਹੜੇ ਵੀ ਸਾਡੇ ਕੋਈ ਪੈਂਡਿੰਗ ਕੰਮ ਨੇ, ਖਾਸ ਕਰਕੇ ਜਿਹੜੀਆਂ ਦਫ਼ਤਰੀ ਕਾਰਵਾਈਆਂ ਹੁੰਦੀਆਂ ਨੇ, ਉਹ ਜ਼ਰੂਰ ਤੇ ਜ਼ਰੂਰ ਨਿਪਟਾ ਲਈਆਂ ਜਾਣ। ਸੋ ਜੇ ਤੁਹਾਡੇ ਵੀ ਬੈਂਕਾਂ ਦੇ ਕੰਮ ਪੈਂਡਿੰਗ ਪਏ ਹੋਏ ਨੇ ਤਾਂ ਉਹਨਾਂ ਨੂੰ ਜਲਦ ਤੋਂ ਜਲਦ ਨਿਪਟਾ ਲਵੋ, ਕਿਉਂਕਿ ਇਹ ਛੁੱਟੀਆਂ ਕਿਤੇ ਤੁਹਾਡੇ ਕੰਮਾਂ ਦੇ ਵਿੱਚ ਅੜਚਨ ਨਾ ਬਣ ਜਾਣ। ਇਹ ਜ਼ਰੂਰ ਤੇ ਜ਼ਰੂਰ ਦੇਖਣ ਯੋਗ ਹੁੰਦਾ ਹੈ, ਵਿਚਾਰਨ ਯੋਗ ਹੁੰਦਾ ਹੈ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਬਹੁਤ ਜ਼ਿਆਦਾ ਕੰਮਾਂ ਦੇ ਵਿੱਚ ਬਿਜ਼ੀ ਹੋ ਜਾਂਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜੋ ਵੀ ਕੋਈ ਜ਼ਰੂਰਤ ਹੁੰਦੀ ਹੈ, ਖਾਸ ਕਰਕੇ ਆਫੀਸ਼ੀਅਲ ਦਫ਼ਤਰੀ ਕੰਮਾਂ ਦੀ, ਤੇ ਅਸੀਂ ਭੁੱਲ ਜਾਂਦੇ ਹਾਂ। ਇਸ ਲਈ ਬਹੁਤ ਵਧੀਆ ਚੀਜ਼ ਹੈ ਕਿ ਅਸੀਂ ਆਪਣੀ ਟੂ do list ਬਣਾ ਕੇ ਰੱਖੀਏ ਔਰ ਜਦੋਂ ਵੀ ਤਿਉਹਾਰਾਂ ਦੇ ਦਿਨ ਚੱਲ ਰਹੇ ਹੁੰਦੇ ਨੇ ਤੇ ਜ਼ਰੂਰ ਤੇ ਜ਼ਰੂਰ ਸਾਨੂੰ ਚੈੱਕ ਕਰਕੇ ਰੱਖਣਾ ਚਾਹੀਦਾ ਹੈ ਕਿ ਕਿਹੜੀਆਂ-ਕਿਹੜੀਆਂ ਛੁੱਟੀਆਂ ਆ ਰਹੀਆਂ ਨੇ, ਕਿਸ ਤਰੀਕੇ ਨਾਲ ਆ ਰਹੀਆਂ ਨੇ, ਤਾਂ ਕਿ ਸਾਡੇ ਜਿਹੜੇ ਵੀ ਪੈਂਡਿੰਗ ਕੰਮ ਨੇ ਉਹਨਾਂ ਨੂੰ ਅਸੀਂ ਚੰਗੇ ਤਰੀਕਿਆਂ ਸਮੇਂ ਰਹਿੰਦਿਆਂ ਨਿਪਟਾ ਸਕੀਏ। ਸੋ ਤੁਹਾਡੇ ਵੀ ਜੇ ਕੋਈ ਪੈਂਡਿੰਗ ਕੰਮ ਬੈਂਕਾਂ ਨਾਲ ਸੰਬੰਧਿਤ ਨੇ, ਉਹਨਾਂ ਨੂੰ ਜਲਦ ਤੋਂ ਜਲਦ ਨਿਪਟਾ ਲਵੋ, ਕਿਉਂਕਿ ਇਹ Holidays ਬੈਂਕ Holidays ਨੇ ਜਿਹੜੀਆਂ ਕਿ ਸਟੇਟ ਵਾਈਜ਼ ਵੱਖਰੀ ਵੱਖਰੀ ਸਟੇਟਸ ਦੇ ਵਿੱਚ ਹੋਣਗੀਆਂ।